ਸਭ ਨੂੰ ਜੈ ਮਸੀਹ ਦੀ। Punjabi Bible Stories ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਵਧੀਏ, ਜੇਕਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਕਰ ਸਕਦੇ ਹੋ। ਤੁਸੀਂ ਇਸ ਚੈਨਲ ਨੂੰ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰ ਸਕਦੇ ਹੋ। ਇਸ ਚੈਨਲ ਦੇ ਦੁਆਰਾ ਪਰਮੇਸ਼ਰ ਤੁਹਾਨੂੰ ਸਭ ਨੂੰ ਬੜੀ ਆਸ਼ੀਸ਼ ਦੇਵੇ। ਤਾਂ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਅਸੀਂ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਉੱਤੇ ਮਨਨ ਕਰਾਂਗੇ ਕਿ ਸੱਚਾ ਕ੍ਰਿਸਮਸ ਕੀ ਹੁੰਦਾ ਹੈ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਵੱਡਾ ਦਿਨ ਕਹਿੰਦੇ ਹਾਂ, ਇਹ ਕੀ ਹੁੰਦਾ ਹੈ। ਇਸ ਤੋਂ ਪਹਿਲਾਂ ਕਿ ਅਸੀਂ ਸ਼ੁਰੂ ਕਰੀਏ, ਆਓ ਅਸੀਂ ਪ੍ਰਾਰਥਨਾ ਕਰਾਂਗੇ। ਪਿਆਰੇ ਪ੍ਰਭੂ ਜੀ, ਅਸੀਂ ਧੰਨਵਾਦ ਦੇ ਨਾਲ ਤੁਹਾਡੇ ਸਾਹਮਣੇ ਆਉਂਦੇ ਹਾਂ ਅਤੇ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਅੱਜ ਦੇ ਵਚਨ ਨੂੰ ਸਮਝਣ ਦੇ ਲਈ ਤੁਸੀਂ ਸਾਡੀ ਮਦਦ ਕਰੋ, ਤਾਂ ਕਿ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਦੇ ਵਚਨ ਨੂੰ ਸਿੱਖ ਸਕੀਏ ਤੇ ਉਸ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰ ਸਕੀਏ। ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਅਤੇ ਆਪਣੇ ਸਵਰਗੀ ਰਾਜ ਵਿੱਚ ਗ੍ਰਹਿਣ ਕੀਤਾ। ਸਾਰੀ ਇੱਜ਼ਤ ਅਤੇ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਹੋਏ ਇਹ ਪ੍ਰਾਰਥਨਾ ਪ੍ਰਭੂ yesu masih ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਜਿਵੇਂ ਕਿ ਤੁਸੀਂ ਜਾਣਦੇ ਹੋ, 25 ਦਸੰਬਰ ਨੂੰ christmas ਅਰਥਾਤ ਪ੍ਰਭੂ yesu masih ਦਾ ਜਨਮ ਦਿਨ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਇਸ ਦਿਨ ਦੀ ਤਿਆਰੀ ਦਸੰਬਰ ਮਹੀਨੇ ਦੇ ਸ਼ੁਰੂ ਹੁੰਦਿਆਂ ਹੀ ਹੋ ਜਾਂਦੀ ਹੈ। ਲੋਕ ਘਰਾਂ ਦੀ ਸਫਾਈ ਕਰਦੇ ਨੇ, ਘਰਾਂ ਨੂੰ ਡੈਕੋਰੇਟ ਕਰਦੇ ਨੇ, ਨਵੇਂ ਕੱਪੜੇ ਖਰੀਦਦੇ ਨੇ ਤੇ ਨਵੇਂ-ਨਵੇਂ ਖਾਣੇ ਬਣਾਉਂਦੇ ਨੇ ਤੇ ਨਾਲ ਹੀ ਚਰਚ ਦੇ ਵਿੱਚ ਕਈ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾਂਦੇ ਨੇ ਤਾਂ ਕਿ christmas ਦਾ ਆਨੰਦ ਬਹੁਤ ਹੀ ਚੰਗੇ ਢੰਗ ਦੇ ਨਾਲ ਮਾਣਿਆ ਜਾ ਸਕੇ। ਪਰ ਇੱਥੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਇਹੀ ਸੱਚਾ ਤੇ ਵਾਸਤਵਿਕ christmas ਹੈ? ਇਹ ਤਾਂ ਕੁਝ ਵੀ ਨਹੀਂ, ਇਸ ਤੋਂ ਵੀ ਜ਼ਿਆਦਾ ਵੱਧ ਲੋਕ ਇੰਜੋਏ ਕਰਦੇ ਨੇ ਤੇ ਉਹ ਭੁੱਲ ਜਾਂਦੇ ਨੇ ਕਿ ਅਸੀਂ christmas ਕਿਉਂ ਮਨਾ ਰਹੇ ਹਾਂ ਤੇ ਕਿਸ ਦੇ ਲਈ ਮਨਾ ਰਹੇ ਹਾਂ। ਹਾਂ, ਇਸ ਦਿਨ ਨੂੰ ਪ੍ਰਭੂ yesu masih ਦੇ ਜਨਮ ਦਿਨ ਦਿਵਸ ਦੇ ਵਿੱਚ ਜ਼ਰੂਰ ਮਨਾਇਆ ਜਾਂਦਾ ਹੈ, ਪਰ ਇਸ ਪੂਰੇ ਸੈਲੀਬ੍ਰੇਸ਼ਨ ਦੇ ਵਿੱਚ ਸਾਨੂੰ ਪ੍ਰਭੂ yesu masih ਕਿਤੇ ਵੀ ਦਿਖਾਈ ਨਹੀਂ ਦਿੰਦੇ। ਇੱਕ ਤਰ੍ਹਾਂ ਇਹ ਵੇਖਿਆ ਜਾਵੇ ਤਾਂ ਜਿਸ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਉਹੀ ਪੂਰੇ ਸੈਲੀਬ੍ਰੇਸ਼ਨ ਦੇ ਵਿੱਚੋਂ ਗਾਇਬ ਹੁੰਦਾ ਹੈ। ਤੇ ਮੈਂ ਇਹ ਗੱਲ ਪੂਰੇ ਤਜਰਬੇ ਦੇ ਨਾਲ ਕਹਿ ਰਿਹਾ ਹਾਂ ਤੇ ਕੁਝ ਲੋਕ christmas ਨੂੰ ਇੱਕ ਪਾਰਟੀ, ਇੰਜੋਇਮੈਂਟ ਜਾਂ ਖਾਣ ਪੀਣ ਦੇ ਮੌਕੇ ਦੀ ਤਰ੍ਹਾਂ ਦੇਖਦੇ ਨੇ, ਭਾਵੇਂ ਉਹ ਕੈਰਲ ਸਿੰਗਿੰਗ ਹੋਵੇ ਜਾਂ ਕਈ ਦੂਜੇ ਪ੍ਰੋਗਰਾਮ। ਮੈਂ ਕਈ ਅਜਿਹੇ ਲੋਕਾਂ ਨੂੰ ਦੇਖਿਆ ਹੈ ਜੋ ਸ਼ਰਾਬ ਪੀ ਕੇ ਇਸ ਵਿੱਚ ਸ਼ਾਮਿਲ ਹੋ ਜਾਂਦੇ ਨੇ ਤੇ ਲੋਕ ਕੈਰਲ ਸਿੰਗਿੰਗ ਦੇ ਸਮੇਂ ਸਿਗਰਟ ਤੇ ਹੋਰ ਕਈ ਤਰ੍ਹਾਂ ਦੇ ਨਸ਼ੀਲੇ ਪਦਾਰਥਾਂ ਦੇ ਨਸ਼ੇ ਦੇ ਵਿੱਚ ਚੂਰ ਹੁੰਦੇ ਨੇ। ਜੇ ਉਹਨਾਂ ਤੋਂ ਪੁੱਛਿਆ ਜਾਵੇ ਤਾਂ ਉਹਨਾਂ ਦਾ ਜਵਾਬ ਹੁੰਦਾ ਹੈ ਕਿ ਬਹੁਤ ਠੰਡ ਹੈ, ਸਰਦੀ ਦਾ ਮੌਸਮ ਹੈ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਇਹ ਕੰਮ ਕੀਤਾ ਹੈ। ਤੇ ਹੋਰ ਵੀ ਅਜਿਹੀਆਂ ਗੱਲਾਂ ਨੇ ਜੋ christmas ਦੇ ਸਮੇਂ ਤੇ ਹੁੰਦੀਆਂ ਹਨ ਤੇ ਅਜਿਹਾ ਨਹੀਂ ਹੋਣਾ ਚਾਹੀਦਾ। ਤੇ ਇਹ ਇਸ ਕਰਕੇ ਹੁੰਦਾ ਹੈ ਕਿਉਂਕਿ ਉਹਨਾਂ ਨੂੰ christmas ਦਾ ਅਰਥ ਹੀ ਨਹੀਂ ਪਤਾ। ਉਹਨਾਂ ਦੇ ਜੀਵਨ ਦੇ ਵਿੱਚ ਪ੍ਰਭੂ yesu masih ਨੇ ਜਨਮ ਹੀ ਨਹੀਂ ਲਿਆ। ਅਤੇ ਜੇ ਇਹ ਲੋਕ ਸੱਚੇ christmas ਨੂੰ ਜਾਣ ਲੈਂਦੇ ਅਤੇ ਇਹ ਜਾਣ ਲੈਂਦੇ ਕਿ ਸੱਚਾ christmas ਕੀ ਹੈ, ਤਾਂ ਉਹ ਇਹ ਸਾਰੀਆਂ ਗੱਲਾਂ ਨੂੰ ਨਹੀਂ ਕਰਦੇ। ਤੇ ਪਿਆਰਿਓ, ਮੈਂ ਤੁਹਾਨੂੰ ਉਤਸ਼ਾਹਿਤ ਕਰਨਾ ਚਾਹੁੰਦਾ ਹਾਂ ਕਿ ਜਦੋਂ ਤੁਸੀਂ ਇਸ ਵਾਰ christmas ਨੂੰ ਮਨਾਓ ਪੂਰੇ ਸੱਚੇ ਮਨ ਦੇ ਨਾਲ, ਸੱਚਾਈ ਦੇ ਨਾਲ, ਤੇ ਇਹ ਜਾਣਦੇ ਹੋਏ ਕਿ ਸੱਚਾ christmas ਕੀ ਹੈ, ਉਸ ਨੂੰ ਮਨਾਓ। ਤੇ ਇਹ ਸਮਾਂ christmas ਨੂੰ ਮਨਾਉਣ ਦਾ ਸਮਾਂ ਮੌਜ ਮਸਤੀ ਦਾ ਨਹੀਂ, ਪਰ ਇਹ ਸਮਾਂ ਉਧਾਰ ਦਾ ਸਮਾਂ ਹੈ, ਇਹ ਸਮਾਂ ਸ਼ਾਂਤੀ ਦਾ ਸਮਾਂ ਹੈ ਤੇ ਇਹ ਸਮਾਂ ਸੁਸਮਾਚਾਰ ਗੋਸਪਲ ਨੂੰ ਜਾਤੀ ਜਾਤੀ ਦੇ ਲੋਕਾਂ ਦੇ ਵਿੱਚ ਵੰਡਣ ਦਾ ਸਮਾਂ ਹੈ, ਤਾਂ ਕਿ ਉਹਨਾਂ ਨੂੰ ਵੀ ਸੋਲਵੇਸ਼ਨ ਅਰਥਾਤ ਮੁਕਤੀ ਮਿਲ ਸਕੇ, ਤਾਂ ਕਿ ਹੋਰ ਵੀ ਬਹੁਤ ਸਾਰੇ ਲੋਕ ਪ੍ਰਭੂ yesu masih ਨੂੰ ਜਾਣ ਸਕਣ ਅਤੇ ਮੁਕਤੀ ਨੂੰ ਗ੍ਰਹਿਣ ਕਰ ਸਕਣ। ਤੇ ਹੁਣ ਮੈਂ ਤੁਹਾਨੂੰ ਕੁਝ ਗੱਲਾਂ ਦੱਸਣ ਜਾ ਰਿਹਾ ਹਾਂ ਜਿਸ ਦੇ ਦੁਆਰਾ ਤੁਸੀਂ ਜਾਣ ਸਕੋਗੇ ਕਿ ਸੱਚਾ christmas ਕੀ ਹੁੰਦਾ ਹੈ। ਤੇ ਸਭ ਤੋਂ ਪਹਿਲੀ ਗੱਲ, ਸੱਚਾ christmas ਹੈ ਦੇਣਾ। ਹਾਂ ਮੇਰੇ ਪ੍ਰਿਯ ਮਿੱਤਰੋ, ਸੱਚਾ christmas ਹੈ ਦੇਣਾ। ਅਤੇ ਜੇ ਤੁਸੀਂ ਯੂਹੰਨਾ ਦੇ ਸੁਸਮਾਚਾਰ ਉਹਦੇ 3 ਅਧਿਆਇ ਦੇ 16 ਆਇਤ ਨੂੰ ਪੜ੍ਹਦੇ ਹੋ ਤਾਂ ਉੱਥੇ ਅਸੀਂ ਪੜ੍ਹਦੇ ਹਾਂ ਕਿ ਪਰਮੇਸ਼ਰ ਨੇ ਜਗਤ ਦੇ ਨਾਲ ਅਜਿਹਾ ਪ੍ਰੇਮ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਜੋ ਵੀ ਕੋਈ ਉਸ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਬਲਕਿ ਸਦੀਪਕ ਜੀਵਨ ਪਾਵੇ। ਤੇ ਇੱਥੇ ਅਸੀਂ ਇਸ ਵਚਨ ਦੇ ਵਿੱਚ ਦੇਖਦੇ ਹਾਂ ਕਿ ਪਰਮੇਸ਼ਰ ਨੇ ਆਪਣਾ ਇਕਲੌਤਾ ਅਤੇ ਸਭ ਤੋਂ ਪਿਆਰਾ ਪੁੱਤਰ ਮਨੁੱਖ ਜਾਤੀ ਦੇ ਉਧਾਰ ਦੇ ਲਈ ਦੇ ਦਿੱਤਾ, ਤਾਂ ਕਿ ਉਸ ਦੇ ਉੱਤੇ ਵਿਸ਼ਵਾਸ ਲਿਆਉਣ ਦੇ ਦੁਆਰਾ ਲੋਕ ਬਚਾਏ ਜਾ ਸਕਣ। ਤੇ ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਪ੍ਰਭੂ yesu masih ਨੇ ਇਸ ਦੁਨੀਆ ਦੇ ਵਿੱਚ ਇੱਕ ਮਨੁੱਖ ਦਾ ਰੂਪ ਧਾਰਿਆ ਤੇ ਮਨੁੱਖ ਜਾਤੀ ਦੇ ਪਾਪਾਂ ਨੂੰ ਲੈ ਕੇ ਸੂਲੀ ਦੇ ਉੱਤੇ ਚੜ੍ਹ ਗਿਆ। ਉਹ ਸਜ਼ਾ ਉਸਨੇ ਆਪਣੇ ਉੱਤੇ ਲੈ ਲਈ ਜੋ ਸਾਨੂੰ ਮਿਲਣੀ ਚਾਹੀਦੀ ਸੀ। ਸੂਲੀ ਦੀ ਭਿਆਨਕ ਅਤੇ ਦਰਦਨਾਕ ਮੌਤ ਉਸਨੇ ਕਿਹਦੇ ਵਾਸਤੇ ਸਹੀ? ਸਾਡੇ ਵਾਸਤੇ, ਸਿਰਫ ਸਾਡੇ ਵਾਸਤੇ, ਸਾਨੂੰ ਮੁਕਤੀ ਦਿਵਾਉਣ ਦੇ ਲਈ, ਪਾਪਾਂ ਤੋਂ ਅਤੇ ਸ਼ਰਾਫਾਂ ਤੋਂ ਉਧਾਰ ਦੇਣ ਦੇ ਲਈ ਅਤੇ ਸਦਾ ਦਾ ਜੀਵਨ ਦੇਣ ਦੇ ਲਈ christmas ਦੇ ਸਮੇਂ ਪਰਮੇਸ਼ਰ ਪਿਤਾ ਨੇ ਆਪਣੇ ਇਕਲੌਤੇ ਪੁੱਤਰ ਨੂੰ ਦੇ ਦਿੱਤਾ ਅਤੇ ਪ੍ਰਭੂ yesu masih ਨੇ ਸਾਨੂੰ ਚੰਗਾਈ ਅਤੇ ਛੁਟਕਾਰਾ ਦਿੱਤਾ, ਸਾਡੇ ਪਾਪਾਂ ਤੋਂ ਮੁਕਤੀ, ਸਾਨੂੰ ਸਦਾ ਦਾ ਜੀਵਨ।
ਇਹੀ ਨਹੀਂ, ਅਸੀਂ ਦੇਖਦੇ ਹਾਂ ਕਿ christmas ਦੇ ਸਮੇਂ ਮਰੀਅਮ ਨੇ ਪ੍ਰਭੂ yesu masih ਦੇ ਵਾਸਤੇ ਆਪਣਾ ਸਰੀਰ ਦਿੱਤਾ ਅਤੇ ਯੂਸਫ ਨੇ ਆਪਣਾ ਨਾਮ ਦਿੱਤਾ। ਚਰਵਾਹਿਆਂ ਨੇ ਆਰਾਧਨਾ, ਸਤੁਤੀ, ਮਹਿਮਾ ਦੀ ਭੇਂਟ ਦਿੱਤੀ ਅਤੇ ਮਜੂਸੀਆਂ ਨੇ ਸੋਨਾ, ਮੋਹਰ ਅਤੇ ਲੋਬਾਨ ਦਿੱਤਾ। ਅਤੇ ਇੱਥੇ ਅਸੀਂ ਦੇਖਦੇ ਹਾਂ ਕਿ christmas ਦੇਣ ਦਾ ਸਮੇਂ ਹੈ। ਜਿਵੇਂ ਪਰਮੇਸ਼ਵਰ ਨੇ ਆਪਣੇ ਪੁੱਤਰ ਨੂੰ ਦਿੱਤਾ ਕਿ ਉਹ ਸਾਡੇ ਵਾਸਤੇ ਸੂਲੀ ਚੜ੍ਹਿਆ, ਸਾਡੇ ਵਾਸਤੇ ਕੁਰਬਾਨ ਹੋਇਆ, ਉਸੇ ਤਰ੍ਹਾਂ ਹੀ ਸਾਨੂੰ ਵੀ ਪਿਤਾ ਪਰਮੇਸ਼ਵਰ ਨੂੰ ਕੁਝ ਦੇਣ ਦੀ ਜ਼ਰੂਰਤ ਹੈ। ਤੇ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਅਸੀਂ ਪਿਤਾ ਪਰਮੇਸ਼ਵਰ ਨੂੰ ਕੀ ਦੇ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਤੁਸੀਂ ਪਰਮੇਸ਼ਵਰ ਨੂੰ ਆਪਣੇ ਦਿਲ ਦੇ ਵਿੱਚ ਜਗ੍ਹਾ ਦਿਓ। ਇਹ ਬਹੁਤ ਜ਼ਰੂਰੀ ਹੈ ਕਿਉਂਕਿ christmas ਦੇ ਸਮੇਂ ਦੇ ਵਿੱਚ ਅਸੀਂ ਆਪਣੇ ਦਿਲ ਨੂੰ ਦੁਨੀਆਂਦਾਰੀ ਦੀਆਂ ਗੱਲਾਂ ਦੇ ਵਿੱਚ ਇਸ ਤਰ੍ਹਾਂ ਭਰ ਲੈਂਦੇ ਹਾਂ ਕਿ ਸਾਡੇ ਦਿਲ ਦੇ ਵਿੱਚ ਪ੍ਰਭੂ ਦੇ ਲਈ ਜਗ੍ਹਾ ਹੀ ਨਹੀਂ ਹੁੰਦੀ। ਤੇ ਇਸ ਵਾਰ ਜੇਕਰ ਤੁਸੀਂ ਪਰਮੇਸ਼ਰ ਨੂੰ ਕੁਝ ਦੇਣਾ ਚਾਹੁੰਦੇ ਹੋ ਤਾਂ ਉਸ ਨੂੰ ਆਪਣਾ ਦਿਲ ਦਿਓ, ਉਸ ਨੂੰ ਆਪਣੇ ਦਿਲ ਦਾ ਰਾਜਾ ਬਣਾਓ, ਉਸ ਨੂੰ ਆਪਣੇ ਜੀਵਨ ਦਾ ਕੰਟਰੋਲ ਦੇ ਦਿਓ। ਤੇ ਇਸ ਵਾਰ ਜਦੋਂ ਤੁਸੀਂ christmas ਨੂੰ ਮਨਾਉਣ ਜਾ ਰਹੇ ਹੋ ਤਾਂ ਆਪਣੇ ਆਸ-ਪਾਸ ਪਾਏ ਜਾਣ ਵਾਲੇ ਵਿਅਕਤੀਆਂ ਨੂੰ ਵੀ ਤੁਸੀਂ ਕੁਝ ਦੇ ਸਕਦੇ ਹੋ। ਤੇ ਜਦੋਂ ਤੁਸੀਂ ਇਸ ਵਾਰ ਆਪਣੇ ਲਈ ਕੱਪੜੇ ਖਰੀਦੋ, ਇੱਕ ਸ਼ਾਲ ਜਾਂ ਇੱਕ ਕੰਬਲ ਉਸ ਵਿਅਕਤੀ ਦੇ ਲਈ ਜ਼ਰੂਰ ਖਰੀਦੋ ਜਿਸ ਨੂੰ ਇਸ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਹਾਂ, ਇਸ ਵਾਰ ਆਪਣੇ ਘਰ ਵਿੱਚ ਭੋਜਨ ਬਣਾਓ ਤੇ ਬਹੁਤ ਅਧਿਕ ਭੋਜਨ ਬਣਾਓ। ਤੇ ਮੇਰੀ ਬੇਨਤੀ ਹੈ ਕਿ ਤੁਸੀਂ ਉਹਨਾਂ ਲੋਕਾਂ ਨੂੰ ਵੰਡੋ ਜਿਨ੍ਹਾਂ ਲੋਕਾਂ ਨੂੰ ਇਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਨਾ ਕਿ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਗੁਆਂਢੀਆਂ ਨੂੰ, ਆਪਣੇ ਪੜੋਸੀਆਂ ਨੂੰ ਜਿਨ੍ਹਾਂ ਕੋਲ ਆਲਰੇਡੀ ਹੈ। ਭੋਜਨ ਉਹਨਾਂ ਲੋਕਾਂ ਨੂੰ ਵੰਡੋ, ਦਿਓ ਜਿਨ੍ਹਾਂ ਨੂੰ ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਹੋਰ ਵੀ ਅਜਿਹੀਆਂ ਗੱਲਾਂ ਹਨ ਜਿਨ੍ਹਾਂ ਨੂੰ ਤੁਸੀਂ christmas ਦੇ ਮੌਕੇ ਤੇ ਕਰ ਸਕਦੇ ਹੋ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਸੱਚਾ christmas ਕੀ ਹੁੰਦਾ ਹੈ। ਸੱਚਾ christmas ਹੁੰਦਾ ਹੈ ਦੇਣਾ। ਤੇ ਫਿਰ ਇਸ christmas ਤੇ ਤੁਸੀਂ ਕੀ ਦੇਵੋਗੇ, ਇਹ ਤੁਹਾਡੇ ਉੱਤੇ ਨਿਰਭਰ ਕਰਦਾ ਹੈ। ਸਾਡੇ ਪ੍ਰਭੂ ਨੇ ਸਾਨੂੰ ਲੈਣਾ ਨਹੀਂ, ਦੇਣਾ ਸਿਖਾਇਆ ਹੈ ਅਤੇ ਦੇਣਾ ਹੀ ਸੱਚਾ christmas ਹੈ। ਤੇ ਦੂਸਰੀ ਗੱਲ ਇਹ ਹੈ ਕਿ ਸੱਚਾ christmas ਉਹ ਹੈ ਜਿਸ ਦੇ ਵਿੱਚ ਅਸੀਂ ਪ੍ਰਭੂ yesu masih ਦੇ ਸੁਸਮਾਚਾਰ ਨੂੰ ਦੂਸਰਿਆਂ ਦੇ ਨਾਲ ਵੰਡਦੇ ਹਾਂ। ਤੇ ਬਾਈਬਲ ਸਾਨੂੰ ਦੱਸਦੀ ਹੈ ਕਿ ਜਦੋਂ ਪ੍ਰਭੂ yesu masih ਦਾ ਜਨਮ ਹੋਇਆ ਤਾਂ ਫਰਿਸ਼ਤਿਆਂ ਨੇ ਸੁਸਮਾਚਾਰ ਨੂੰ ਚਰਵਾਹਿਆਂ ਨੂੰ ਸੁਣਾਇਆ। ਤੇ ਜਦੋਂ ਚਰਵਾਹਿਆਂ ਨੇ ਉਹ ਸੁਸਮਾਚਾਰ ਨੂੰ ਸੁਣਿਆ ਤਾਂ ਉਹ ਬਾਲਕ ਯੀਸ਼ੂ ਨੂੰ ਵੇਖਣ ਨੂੰ ਚਲੇ ਗਏ। ਤੇ ਇੱਥੇ ਅਸੀਂ ਵੇਖਦੇ ਹਾਂ ਕਿ ਜਿਵੇਂ ਹੀ ਪ੍ਰਭੂ yesu masih ਦਾ ਜਨਮ ਹੋਇਆ ਤੇ ਇਸ ਦਾ ਸਭ ਤੋਂ ਪਹਿਲਾਂ ਸੁਸਮਾਚਾਰ ਚਰਵਾਹਿਆਂ ਨੂੰ ਸੁਣਾਇਆ ਗਿਆ। ਤੇ ਚਰਵਾਹੇ ਉਸ ਸਮੇਂ ਬਹੁਤ ਹੀ ਤੁੱਛ ਸਮਝੇ ਜਾਂਦੇ ਸਨ। ਉਹ ਕੋਈ ਵੱਡੀ ਜਾਤੀ ਜਾਂ ਵੱਡੀ ਕੌਮ ਦੇ ਲੋਕ ਨਹੀਂ ਹੁੰਦੇ ਸਨ, ਪਰ ਉਹ ਗਰੀਬ ਅਤੇ ਤੁੱਛ ਸਮਝੇ ਜਾਣ ਵਾਲੇ ਲੋਕ ਹੁੰਦੇ ਸਨ।
ਪਰ ਫਿਰ ਵੀ ਪ੍ਰਭੂ yesu masih ਦਾ ਪਹਿਲਾ ਸੁਸਮਾਚਾਰ ਉਹਨਾਂ ਲੋਕਾਂ ਨੂੰ ਹੀ ਸੁਣਾਇਆ ਗਿਆ, ਤੇ ਜੋ ਸਾਨੂੰ ਸਿਖਾਉਂਦਾ ਹੈ ਕਿ ਪ੍ਰਭੂ yesu masih ਦੇ ਜਨਮ ਦਿਨ ਨੂੰ ਸਾਨੂੰ ਹਰੇਕ ਵਿਅਕਤੀ ਨੂੰ ਸੁਣਾਉਣਾ ਹੈ, ਤੇ ਫਿਰ ਭਾਵੇਂ ਉਹ ਕਿੰਨਾ ਹੀ ਗਰੀਬ ਸਮਝਿਆ ਜਾਣ ਵਾਲਾ ਵਿਅਕਤੀ ਕਿਉਂ ਨਾ ਹੋਵੇ। ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਬਹੁਤ ਘੱਟ ਹੁੰਦਾ ਹੈ ਕਿ ਜਦੋਂ ਲੋਕ ਪ੍ਰਭੂ yesu masih ਦੇ ਸੁਸਮਾਚਾਰ ਨੂੰ ਦੂਜਿਆਂ ਨੂੰ ਸੁਣਾਉਂਦੇ ਹਨ, ਖਾਸ ਕਰਕੇ ਅਜਿਹੇ ਲੋਕਾਂ ਨੂੰ। ਅੱਜ ਦੇ ਸਮੇਂ ਦੇ ਵਿੱਚ christmas ਦਾ ਸੰਦੇਸ਼ ਸਿਰਫ ਚਰਚ ਤੱਕ ਹੀ ਸੀਮਿਤ ਰਹਿ ਗਿਆ ਹੈ। ਚਰਚ ਦੇ ਲੋਕ, ਚਰਚ ਦੇ ਪਾਸਟਰ ਸਿਰਫ ਵਿਸ਼ਵਾਸੀਆਂ ਨੂੰ ਹੀ ਸੁਸਮਾਚਾਰ ਸੁਣਾਉਂਦੇ ਨੇ। ਤੇ ਚਰਚ ਵਿੱਚ ਵੀ ਜਦੋਂ christmas ਮਨਾਉਣ ਦੇ ਪ੍ਰੋਗਰਾਮ ਤਿਆਰ ਕੀਤੇ ਜਾਂਦੇ ਹਨ ਤਾਂ ਉਹਨਾਂ ਦੇ ਵਿੱਚ ਸੁਸਮਾਚਾਰ ਸੁਣਾਉਣ ਦਾ ਕੋਈ ਪ੍ਰੋਗਰਾਮ ਨਹੀਂ ਹੁੰਦਾ। ਸਿਰਫ ਡਾਂਸ, ਕੈਰਲ ਤੇ 25 ਦਸੰਬਰ ਨੂੰ christmas ਮਨਾ ਕੇ ਖਾਣਾ ਖਾ ਕੇ ਬਸ ਬੰਦ ਕਰ ਦਿੱਤਾ ਜਾਂਦਾ ਹੈ। ਸਾਰੇ ਪ੍ਰੋਗਰਾਮ ਸਿਰਫ ਕ੍ਰਿਸਚਨ ਲੋਕਾਂ ਦੇ ਲਈ ਹੀ ਹੁੰਦੇ ਹਨ। ਖੋਏ ਹੋਏ ਲੋਕਾਂ ਦੇ, ਭਟਕੇ ਹੋਏ ਲੋਕਾਂ ਦੇ ਲਈ ਕੋਈ ਪ੍ਰੋਗਰਾਮ ਨਹੀਂ ਰੱਖਿਆ ਜਾਂਦਾ। ਤੇ ਅਜਿਹਾ christmas ਕੀ ਕੰਮ ਦਾ? ਕੀ ਇਹੀ ਸੱਚਾ christmas ਹੈ? ਨਹੀਂ, ਸੱਚਾ christmas ਇਹ ਨਹੀਂ ਹੈ। ਸੱਚਾ christmas ਉਹ ਹੈ ਜਿਸ ਵਿੱਚ ਅਸੀਂ ਪ੍ਰਭੂ yesu masih ਦੇ ਜਨਮ ਦਿਨ ਨੂੰ, ਉਹ ਇਸ ਧਰਤੀ ਤੇ ਆਏ ਸਾਡੇ ਵਾਸਤੇ, ਉਸ ਦੀ ਖੁਸ਼ਖਬਰੀ ਦੇ ਪ੍ਰਚਾਰ ਨੂੰ ਦੂਜਿਆਂ ਲੋਕਾਂ ਤੱਕ ਪਹੁੰਚਾਈਏ। ਉਹਨਾਂ ਲੋਕਾਂ ਤੱਕ ਜਿਨ੍ਹਾਂ ਨੂੰ christmas ਦਾ ਨਹੀਂ ਪਤਾ, ਉਹ ਨਹੀਂ ਜਾਣਦੇ ਕਿ ਪ੍ਰਭੂ yesu masih ਕੌਣ ਹਨ ਤੇ ਉਹ ਕਿਉਂ ਇਸ ਧਰਤੀ ਦੇ ਉੱਤੇ ਆਏ। ਉਹ ਲੋਕ ਜਿਨ੍ਹਾਂ ਨੂੰ ਸੁਸਮਾਚਾਰ ਦੀ ਬਹੁਤ ਹੀ ਜ਼ਰੂਰਤ ਹੈ। ਤੇ ਇਸ ਵਾਰ ਜਦੋਂ ਤੁਸੀਂ ਸੁਸਮਾਚਾਰ ਸੁਣਾਓ ਤਾਂ ਉਹਨਾਂ ਲੋਕਾਂ ਵਾਸਤੇ ਪਲਾਨ ਕਰੋ ਜਿਨ੍ਹਾਂ ਨੂੰ ਸੁਸਮਾਚਾਰ ਦਾ ਨਹੀਂ ਪਤਾ। ਤੇ ਪ੍ਰਭੂ yesu masih ਸਿਰਫ ਮਸੀਹੀ ਲੋਕਾਂ ਵਾਸਤੇ ਹੀ ਨਹੀਂ ਪੈਦਾ ਹੋਏ, ਉਹ ਧਰਤੀ ਉੱਤੇ ਰਹਿੰਦੇ ਹੋਏ ਹਰੇਕ ਵਿਅਕਤੀ ਦੇ ਲਈ ਪੈਦਾ ਹੋਏ ਹਨ, ਭਾਵੇਂ ਚਾਹੇ ਉਹ ਅਮੀਰ ਹੋਵੇ ਚਾਹੇ ਉਹ ਗਰੀਬ ਹੋਵੇ। ਪ੍ਰਭੂ yesu masih ਦਾ ਜਨਮ ਦਿਨ ਪੂਰੀ ਮਾਨਵ ਜਾਤ ਦੀ ਮੁਕਤੀ ਦੇ ਲਈ ਹੋਇਆ ਹੈ। ਤੇ ਮੈਂ ਤੁਹਾਨੂੰ ਉਤਸ਼ਾਹਿਤ ਕਰਨਾ ਚਾਹਾਂਗਾ ਕਿ ਤੁਸੀਂ ਪ੍ਰਭੂ yesu masih ਦੇ ਜਨਮ ਦਿਨ ਨੂੰ ਸਿਰਫ ਚਰਚ ਤੱਕ ਹੀ ਸੀਮਤ ਨਾ ਰੱਖੋ, ਇਸ ਵਾਰ ਇਸ ਨੂੰ ਚਰਚ ਤੋਂ ਬਾਹਰ ਲੈ ਕੇ ਜਾਓ। ਤੇ ਇਹੀ ਸੱਚਾ christmas ਹੈ। ਤੇ ਇਸ ਤੋਂ ਬਾਅਦ ਤੀਜੀ ਤੇ ਆਖਰੀ ਗੱਲ ਜਿਸ ਦੇ ਰਾਹੀਂ ਅਸੀਂ ਸੱਚਾ christmas ਮਨਾ ਸਕਦੇ ਹਾਂ, ਉਹ ਹੈ ਆਪਣੇ ਦੁਸ਼ਮਣਾਂ ਨੂੰ ਮਾਫ ਕਰਨਾ। ਜਿਵੇਂ ਅਸੀਂ ਪ੍ਰਾਰਥਨਾ ਵੀ ਕਰਦੇ ਹਾਂ, ਪ੍ਰਭੂ ਦੀ ਪ੍ਰਾਰਥਨਾ ਕਿ ਪ੍ਰਭੂ ਸਾਡੇ ਗੁਨਾਹ ਸਾਨੂੰ ਮਾਫ ਕਰ, ਜਿਵੇਂ ਅਸੀਂ ਆਪਣੇ ਗੁਨਾਹਗਾਰਾਂ ਨੂੰ ਮਾਫ ਕੀਤਾ ਹੈ। ਤੇ ਇਸ ਦੇ ਵਿੱਚ ਕੰਡੀਸ਼ਨ ਇਹ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਗੁਨਾਹ ਮਾਫ ਕੀਤੇ ਜਾਣ ਤਾਂ ਤੁਹਾਨੂੰ ਆਪਣੇ ਗੁਨਾਹਗਾਰਾਂ ਨੂੰ ਮਾਫ ਕਰਨਾ ਪਵੇਗਾ। ਜੇਕਰ ਕੋਈ ਵਿਅਕਤੀ ਸਾਡਾ ਦਿਲ ਦੁਖਾਉਂਦਾ ਹੈ ਤਾਂ ਸਾਡਾ ਮਨ ਉਸ ਦੇ ਪ੍ਰਤੀ ਨਫ਼ਰਤ ਅਤੇ ਕ੍ਰੋਧ ਨਾਲ ਭਰ ਜਾਂਦਾ ਹੈ। ਇੱਥੇ ਤੁਹਾਨੂੰ ਮੈਂ ਇੱਕ ਗੱਲ ਦੱਸਣਾ ਚਾਹਾਂਗਾ। ਮੈਂ ਕੁਝ ਦਿਨ ਪਹਿਲਾਂ ਇੱਕ SI ਨੂੰ ਮਿਲਿਆ, ਸਬ ਇੰਸਪੈਕਟਰ ਨੂੰ। ਅਸੀਂ ਉਸ ਨਾਲ ਗੱਲਬਾਤ ਕਰ ਰਹੇ ਸੀ ਤੇ ਵਿਚਾਰ ਕਰ ਰਹੇ ਸੀ ਕਿ ਦੁਨੀਆ ਦੇ ਵਿੱਚ ਇੰਨਾ ਪਾਪ ਕਿਉਂ ਹੈ। ਤਾਂ ਉਹਨਾਂ ਨੇ ਸਾਨੂੰ ਬੜੇ ਹੀ ਪਿਆਰ ਦੇ ਨਾਲ ਤੇ ਧਿਆਨ ਦੇ ਨਾਲ ਦੱਸਿਆ ਤੇ ਮੈਂ ਵੀ ਸੁਣ ਕੇ ਬਹੁਤ ਹੈਰਾਨ ਹੋਇਆ, ਅਚਰਜ ਮੈਨੂੰ ਹੋਇਆ ਕਿ ਪਾਪ ਇਸ ਧਰਤੀ ਤੇ ਮਨੁੱਖ ਨਹੀਂ ਕਰਦਾ, ਪਾਪ ਮਨੁੱਖ ਦੇ ਵਿੱਚ ਨਹੀਂ ਹੈ, ਪਾਪ ਮਨੁੱਖ ਦੇ ਵਿੱਚ ਆਇਆ ਹੈ ਤੇ ਇਹ ਆਇਆ ਸ਼ੈਤਾਨ ਦੀ ਵੱਲੋਂ ਹੈ ਤੇ ਸ਼ੈਤਾਨ ਇੱਕ ਬਹੁਤ ਹੀ ਸ਼ੜਯੰਤਰ ਰਚ ਕੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦਾ ਹੈ ਤੇ ਉਹਨਾਂ ਤੋਂ ਪਾਪ ਕਰਵਾਉਂਦਾ ਹੈ। ਅਤੇ ਜੇਕਰ ਤੁਹਾਡਾ ਕੋਈ ਦਿਲ ਦੁਖਾਉਂਦਾ ਹੈ ਤਾਂ ਤੁਹਾਨੂੰ ਸਮਝਣ ਦੀ ਲੋੜ ਹੈ ਕਿ ਇਸ ਦੇ ਪਿੱਛੇ ਸ਼ੈਤਾਨ ਦੀ ਸਾਰੀ ਯੁਕਤੀ ਹੈ। ਤੇ ਅਜਿਹਾ ਹੁੰਦਾ ਹੈ ਕਿ ਜੋ ਲੋਕ ਸਾਡਾ ਦਿਲ ਦੁਖਾਉਂਦੇ ਨੇ, ਅਸੀਂ ਉਹਨਾਂ ਨਾਲ ਗੱਲ ਕਰਨਾ ਤਾਂ ਦੂਰ, ਅਸੀਂ ਉਹਨਾਂ ਨੂੰ ਵੇਖਣਾ ਵੀ ਨਹੀਂ ਚਾਹੁੰਦੇ। ਤੇ ਇਸੇ ਕ੍ਰੋਧ ਦੇ ਵਿੱਚ, ਨਫ਼ਰਤ ਦੇ ਵਿੱਚ ਅਸੀਂ christmas ਨੂੰ ਮਨਾਉਂਦੇ ਹਾਂ। ਤੇ ਇਸ ਤਰ੍ਹਾਂ ਦੇ ਨਾਲ christmas ਨੂੰ ਮਨਾਉਣਾ ਕੋਈ ਫਾਇਦੇ ਵਾਲੀ ਗੱਲ ਨਹੀਂ ਹੈ, ਉਸ ਦਾ ਕੋਈ ਮਤਲਬ ਨਹੀਂ ਬਣਦਾ ਅਤੇ ਨਾ ਹੀ ਇਹ ਸੱਚਾ christmas ਹੈ। ਅਸੀਂ ਸਾਰੇ ਹੀ ਪਾਪੀ ਅਤੇ ਗੁਨਹਗਾਰ ਹਾਂ। ਅਸੀਂ ਵੀ ਪਰਮੇਸ਼ਵਰ ਯਹੋਵਾ ਦੇ ਵਿਰੁੱਧ ਬਹੁਤ ਸਾਰੇ ਪਾਪ ਗੁਨਾਹ ਕੀਤੇ ਨੇ, ਪਰ ਫਿਰ ਵੀ ਪਰਮੇਸ਼ਵਰ ਨੇ ਸਾਨੂੰ ਪ੍ਰੇਮ ਕੀਤਾ ਤੇ ਆਪਣੇ ਇਕਲੌਤੇ ਪੁੱਤਰ ਨੂੰ ਇਸ ਦੁਨੀਆ ਦੇ ਵਿੱਚ ਘੱਲਿਆ ਤਾਂ ਕਿ ਉਹ ਸਾਡੇ ਵਾਸਤੇ ਮਰ ਸਕੇ। ਤੇ ਜੋ ਇਹ ਦਿਖਾਉਂਦਾ ਹੈ ਕਿ ਸਾਡਾ ਪਰਮੇਸ਼ਵਰ ਸਾਨੂੰ ਪਾਪੀ ਹੁੰਦਿਆਂ ਹੋਇਆਂ ਵੀ ਪਿਆਰ ਕਰਦਾ ਹੈ। ਤੇ ਇਸ ਕਰਕੇ ਜਦੋਂ ਪਰਮੇਸ਼ਵਰ ਨੇ ਸਾਨੂੰ ਪ੍ਰੇਮ ਕੀਤਾ ਤੇ ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਵੀ ਦੂਜਿਆਂ ਨੂੰ ਪਿਆਰ ਕਰੀਏ ਤੇ ਖਾਸ ਕਰਕੇ ਆਪਣੇ ਵੈਰੀਆਂ ਨੂੰ। ਜਦੋਂ ਪਰਮੇਸ਼ਵਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਇਸ ਧਰਤੀ ਉੱਤੇ ਘੱਲਿਆ ਤਾਂ ਉਸਨੇ ਆਪਣੇ ਪ੍ਰੇਮ ਨੂੰ ਸਾਡੇ ਉੱਤੇ ਜ਼ਾਹਿਰ ਕੀਤਾ। ਤੇ ਇਸ ਕਰਕੇ ਸਾਨੂੰ ਵੀ ਉਸ ਪ੍ਰੇਮ ਨੂੰ ਜੋ ਪਰਮੇਸ਼ਵਰ ਪਿਤਾ ਨੇ ਸਾਨੂੰ ਦਿਖਾਇਆ ਹੈ ਦੂਜਿਆਂ ਤੱਕ ਪਹੁੰਚਾਉਣਾ ਹੈ ਤੇ ਸਭ ਨੂੰ ਪਿਆਰ ਕਰਨਾ ਹੈ। ਤੇ ਹਰ ਸਾਲ ਅਸੀਂ christmas ਦੇ ਮੌਕੇ ਤੇ ਆਪਣੇ ਘਰਾਂ ਦੀ ਸਫਾਈ ਕਰਦੇ ਹਾਂ ਤੇ ਇਸ ਵਾਰ ਤੁਹਾਡੇ ਕੋਲੇ ਇਹ ਮੌਕਾ ਹੈ ਕਿ ਤੁਸੀਂ ਆਪਣੇ ਦਿਲ ਦੀ ਸਫਾਈ ਕਰ ਦਿਓ, ਆਪਣੀ ਨਫ਼ਰਤ ਦੀ ਸਫਾਈ ਕਰ ਦਿਓ, ਆਪਣੀ ਕੁੜੱਤਣ ਦੀ ਸਫਾਈ ਕਰ ਦਿਓ, ਆਪਣੀ ਕੜਵਾਹਟ ਦੀ ਸਫਾਈ ਕਰ ਦਿਓ ਤੇ ਪਰਮੇਸ਼ਰ ਦੇ ਪਿਆਰ ਨੂੰ ਆਪਣੇ ਦਿਲ ਦੇ ਵਿੱਚ ਭਰ ਲਓ। ਜਿਸ ਤਰ੍ਹਾਂ ਹਰ ਵਾਰ ਹੁੰਦਾ ਹੈ ਕਿ ਅਸੀਂ ਪੁਰਾਣੇ ਕੈਲੰਡਰ ਲਾਹ ਦਿੰਦੇ ਹਾਂ ਤੇ ਨਵੇਂ ਕੈਲੰਡਰ ਲਾ ਲੈਂਦੇ ਹਾਂ, ਇਸੇ ਤਰ੍ਹਾਂ ਹੀ ਪੁਰਾਣੀ ਨਫ਼ਰਤ ਨੂੰ, ਈਰਖਾ ਨੂੰ ਭੁੱਲ ਕੇ ਨਵੀਆਂ ਚੀਜ਼ਾਂ ਨੂੰ ਆਪਣੇ ਮਨ ਦੇ ਵਿੱਚ ਭਰ ਲਓ। ਪਿਆਰ ਨੂੰ, ਦਇਆ ਨੂੰ, ਸ਼ਾਂਤੀ ਨੂੰ, ਧੀਰਜ ਨੂੰ ਆਪਣੇ ਮਨ ਦੇ ਵਿੱਚ ਭਰ ਲਓ ਤੇ ਸਭ ਤੋਂ ਵੱਧ ਪ੍ਰਭੂ yesu masih ਦੇ ਪਿਆਰ ਨੂੰ ਜੋ ਉਸਨੇ ਤੁਹਾਨੂੰ ਦਿਖਾਇਆ ਹੈ, ਉਸ ਨੂੰ ਆਪਣੇ ਮਨ ਦੇ ਵਿੱਚ ਭਰ ਲਓ। ਅਤੇ ਜੋ ਗੱਲਾਂ ਹੁਣ ਤੱਕ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਹਨ, ਤੁਸੀਂ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਕੇ ਇੱਕ ਸੱਚਾ ਅਤੇ ਧਾਰਮਿਕ christmas ਮਨਾ ਸਕਦੇ ਹੋ ਤੇ ਪ੍ਰਭੂ yesu masih ਤੁਹਾਨੂੰ ਬਹੁਤ ਬਰਕਤ ਦੇਵੇ। ਮੈਂ ਇਹ ਆਸ ਕਰਦਾ ਹਾਂ ਕਿ ਵੱਡੇ ਦਿਨ ਦਾ, christmas ਦਾ ਇਹ ਸੰਦੇਸ਼ ਤੁਹਾਡੇ ਲਈ ਇੱਕ ਆਸ਼ੀਸ਼ ਭਰਿਆ ਰਿਹਾ ਹੋਵੇਗਾ। ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੋਵੇਗੀ। ਤਦ ਤੱਕ ਲਈ ਸਭ ਨੂੰ ਜੈ ਮਸੀਹ ਦੀ।